ਬਾਈ ਜੀ, ਸਾਰੇ ਇਸ ਵੀਡੀਓ 'ਚ ਦੇਖੋ, ਜਿਹੜੇ ਅੰਮ੍ਰਿਤ ਮਹਿਰੋਂ ਨੂੰ ਭੰਡਦੇ ਰਹਿੰਦੇ ਨੇ, ਗਲਤ ਬੋਲਦੇ ਰਹਿੰਦੇ ਨੇ, ਇੱਕ ਨਾ ਕਿੰਨੀ ਵਧੀਆ ਸੋਚ ਆ ਅੰਮ੍ਰਿਤ ਮਹਿਰੋਂ ਦੀ ਸਿੱਖੀ ਲਈ, ਸਾਡੀ ਕੌਮ ਲਈ। ਤੁਸੀਂ ਖੁਦ ਉਹਦੇ ਮੂੰਹੋਂ ਸੁਣੋ, ਇਹੋ ਜਿਹੀਆਂ ਗੱਲਾਂ ਕਹਿ ਦਿੰਦਾ ਜਿਹੜੀਆਂ ਅੱਜ ਤੱਕ ਵੱਡੇ ਵੱਡੇ ਲੀਡਰ ਜਾਂ ਜਥੇਬੰਦੀਆਂ ਵੀ ਨਹੀਂ ਕਹਿੰਦੀਆਂ। ਸੁਣੋ ਤੁਸੀਂ।
ਵੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਕਿਰਾਏ ਤੇ ਨਹੀਂ ਦਿੱਤਾ ਗਵਰਨਮੈਂਟ ਨੂੰ, ਤਾਂ ਕੋਈ ਸਾਬਤ ਕਰੇ ਵੀ ਨਹੀਂ ਦਿੱਤਾ। ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ, ਇਹਨਾਂ ਦੇ ਅੱਗੇ ਫੁੱਲ ਸਿੱਟਦੇ ਗੁਲਾਬ ਦੇ ਤੁਸੀਂ, ਇਹ ਹੁਣੇ ਆ ਜਾਣ ਇੱਥੇ ਬੈਠ ਜਾਓਗੇ। ਤੁਹਾਨੂੰ ਤਾਂ ਡਰ ਹੀ ਬਹੁਤ ਲੱਗਦਾ ਇਹਨਾਂ ਤੋਂ। ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ? ਸਾਡਾ ਪਿਓ ਅਸੀਂ ਰੋਕਾਂਗੇ, ਸਾਡੀ ਇੱਜ਼ਤ ਨਹੀਂ ਰਹੀ, ਸਾਡੀ ਪੱਗ ਨਹੀਂ ਹੈਗੀ, ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੂੰ ਕਾਹਦਾ ਜਥੇਦਾਰ ਆ? ਤੇ ਜੇ ਜਥੇਦਾਰ ਆ ਤੇ ਸਵੇਰ ਨੂੰ ਐਕਸ਼ਨ ਲੈ ਇਸ ਗੱਲ ਤੇ। ਚਾਰ ਦਿਨ ਪਹਿਲਾਂ ਜਿੱਥੋਂ ਲਹਿਰ ਚੱਲੀ ਸੀ ਭਿੰਡਰਾਂ ਵਾਲਿਆਂ ਸੰਤਾਂ ਦੀ, ਉਸ ਪਿੰਡ ਭਿੰਡਰਾ ਕਲਾਂ ਦੇ ਵਿੱਚ ਸਿੱਖਾਂ ਦੀ ਬੱਚੀ ਸੱਤ ਸਾਲ ਦੀ, ਉਹ ਸ਼ਾਮ ਨੂੰ ਗੁਰਦੁਆਰਾ ਸਾਹਿਬ ਦੇ ਵਿੱਚੋਂ ਪੰਜ ਵੱਜ ਕੇ ਇਕਤਾਲੀ ਮਿੰਟ ਤੇ ਮੱਥਾ ਟੇਕ ਕੇ ਨਿਕਲਦੀ ਆ। ਅੰਮ੍ਰਿਤਧਾਰੀ ਸਿੱਖਾਂ ਦਾ ਹੀ ਬੱਚਾ ਉਹਦੇ ਨਾਲ ਘਿਨਾਉਣੀ ਹਰਕਤ ਕਰਦਾ, ਕਿਵੇਂ ਨਾ ਰੋਈਏ, ਕਿਹਦੇ ਨਾਲ ਲੜੀਏ? ਇਸ ਦੁਨੀਆ ਦੇ ਵਿੱਚ ਬਥੇਰੀਆਂ ਜੰਗਾਂ ਯੁੱਧ ਹੋਏ ਆ, ਪਰ ਜੇ ਹੁਣ ਕਿਤੇ ਜੰਗ ਯੁੱਧ ਹੋਇਆ ਤੇ ਉਹ ਸਿੱਖਾਂ ਦਾ ਆਪਸੀ ਹੋਊਗਾ। ਇਹਨਾਂ ਕੋਲੇ ਜਾਦੂ ਮੰਤਰ ਜਾਂ ਰਿੱਧੀਆਂ ਸਿੱਧੀਆਂ ਹੁੰਦੀਆਂ, ਤੁਹਾਨੂੰ ਭਸਮ ਕਰ ਦੇਣਗੇ। ਇਸ ਕੇਸ ਦੇ ਵਿੱਚ ਇੱਕ ਪੁਲਿਸ ਵਾਲੇ ਦੀ ਰਿਕਾਰਡਿੰਗ ਆਈ, ਕਹਿੰਦਾ ਯਾਰ ਮੈਂ ਤਾਂ ਉਹਨੂੰ ਤਾਂ ਨਹੀਂ ਹੱਥ ਲਾਇਆ, ਉਹ ਜਿੱਦੇ ਦਾ ਫੜਿਆ ਉਹਦੇ ਦਾ ਬੁਖਾਰ ਹੀ ਨਹੀਂ ਉਤਰਦਾ। ਤੇ ਮੈਂ ਸੁਨੇਹਾ ਭੇਜਿਆ, ਆ ਸਾਡੀ ਗੱਡੀ 'ਚ ਬੈਠ, ਤੈਨੂੰ ਉਹਦੇ ਸਿਰ 'ਚ ਚੱਪਲਾਂ ਮਾਰਦੇ ਦਿਖਾਈਏ, ਐਵੇਂ ਨਹੀਂ ਭੱਜਿਆ ਫਿਰਦਾ ਉਹ। ਤੇ ਜੇ ਇਹਨਾਂ ਨੇ ਸਤਾਈ ਲੱਖ ਰੁਪਈਆ ਮੁੱਲ ਪਾਇਆ, ਉਹ ਨਾ ਤਾਂ ਬਾਬੇ ਦੇ ਬਾਹਰ ਆਉਣ ਦਾ ਪਿਆ, ਨਾ ਸਾਨੂੰ ਚੱਕਣ ਦਾ ਪਿਆ, ਉਹ ਪਿਆ ਡੀਵੀਆਰ ਦਾ, ਤੇ ਜਿਹੜਾ ਬਾਬੇ ਦੇ ਭੋਰੇ ਚੋਂ ਕੱਢ ਕੇ ਲਿਆਏ ਆ। ਤੇ ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੋ, ਜੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦਾ ਜੋ ਬੇਅਦਬੀ ਆ, ਗੈਰ ਸਿੱਖ ਇੱਕ ਪਰਸੈਂਟ ਹੋ ਸਕਦਾ, ਨੜਿਨਵੇਂ ਪਰਸੈਂਟ ਸਿੱਖਾਂ ਨੇ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਆ। ਜੇ ਇਦੂੰ ਘੱਟ ਗੱਲ ਆ ਤਾਂ ਦੱਸੋ। ਸਿੱਖਾਂ ਦੇ ਬੱਚੇ ਉਹਦੇ ਅੰਗ ਪਾੜਨ, ਸਿੱਖਾਂ ਦੇ ਬੰਦੇ ਲਾਉਣ ਉੱਥੇ ਧਰਨਾ, ਸਿੱਖਾਂ ਦੇ ਨਾਲ ਵਾਲਿਆਂ ਦੇ ਅਫਸਰ ਸਾਡੇ ਤੇ ਕਰਨ ਲਾਠੀ ਚਾਰਜ। ਬਰਗਾੜੀ ਦੇ ਵਿੱਚ ਸਿੰਘ ਵਾਲਿਆਂ ਨੇ ਗੋਲੀ ਨਹੀਂ ਚਲਾਈ। ਕਤਲ ਕਿਹਨਾਂ ਦੇ ਹੋਏ? ਸਿੱਖਾਂ ਦੇ। ਗੁਰੂ ਕਿਹਨਾਂ ਦਾ ਉੱਥੇ ਨੁਕਸਾਨਿਆ ਗਿਆ? ਸਿੱਖਾਂ ਦਾ। ਜਦੋਂ ਤੁਹਾਡੀ ਮੌਤ ਹੋਣੀ ਆ ਤੇ ਮਹਾਰਾਜ ਨੇ ਲੇਖਾ ਜੋਖਾ ਇੱਥੇ ਹੋਏ ਰੇਪ, ਲਹਿ ਗਈਆਂ ਪੱਗਾਂ ਤੇ ਹੋਈਆਂ ਬੇਅਦਬੀਆਂ ਦਾ ਹਿਸਾਬ ਮਹਾਰਾਜ ਨੇ ਮੰਗਣਾ, ਤੁਹਾਨੂੰ ਨਹੀਂ ਪੁੱਛਣਾ ਕਿਹੜੇ ਸਾਧੂ ਸੰਤ ਦੇ ਜਾਂਦੇ ਸੀ। ਉਹ ਤਾਂ ਆਪ ਮਸਾਂ ਮਹਾਰਾਜ ਤੋਂ ਪਿੱਛਾ ਛਡਾਉਂਦੇ ਤੁਰੇ ਫਿਰਦੇ। ਉਹ ਜਿਨ੍ਹਾਂ ਨੇ ਕੋ ਘਰ ਦਾ ਜਾਂ ਹਾਲ ਦਾ ਲੰਗਰ ਦਾ ਲੈਂਟਰ ਹੀ ਪਾ ਸਕਦੇ ਆ, ਹੋਰ ਕੰਮ ਨਹੀਂ ਉਹਨਾਂ ਨੂੰ ਆਉਂਦਾ। ਉਹ ਜਿਹੜੇ ਭੋਰਿਆਂ ਦੇ ਵਿੱਚ ਬਹਿ ਕੇ ਸਾਧੂਆਂ ਨੇ ਤਪੱਸਿਆ ਕੀਤੀ ਸੀ ਤੇ ਕਰਕੇ ਬ੍ਰਹਮ ਗਿਆਨ ਪੈਦਾ ਕਰਨਾ ਸੀ ਤੇ ਬੋਹੜ ਥੱਲੇ ਬੋਹੜ ਲਾ ਕੇ ਲਾ ਕੇ ਨੌਜਵਾਨੀ ਪੈਦਾ ਕਰਨੀ ਸੀ, ਅੱਜ ਉੱਥੇ ਹੀ ਰੇਪ ਹੋ ਰਹੇ ਆ ਤੇ ਰੇਪ ਕਰਨ ਵਾਲਿਆਂ ਦੇ ਬੰਦੇ।